ਆ, ਹਾਂਜੀ, Canada 'ਚ ਇੱਕ ਹੋਰ ਧਰਨਾ ਲੱਗਾ ਕਿ ਸਾਨੂੰ ਜਾਣਬੁੱਝ ਕੇ ਫੇਲ ਕਰ ਦਿੱਤਾ ਗਿਆ। ਉਹਨਾਂ ਸਟੂਡੈਂਟ ਵਿਦਿਆਰਥੀਆਂ ਨੂੰ ਇੱਕ ਸਲਾਹ ਹੈ, ਧਰਨਾ ਲਾਉਣ ਦੀ ਕੋਈ ਲੋੜ ਨਹੀਂ ਗੀ। ਅੱਜ ਕੱਲ੍ਹ ਪੇਪਰ ਜਾਂ ਕੰਪਿਊਟਰਾਂ ਤੇ ਹੁੰਦੇ ਆ, ਜੇ ਪੇਪਰ ਸ਼ੀਟ ਤੇ ਵੀ ਹੋਏ ਹੋਣਗੇ ਉਹਦੇ ਰਿਕਾਰਡ ਜ਼ਰੂਰ ਹੋਣਗੇ। ਤੁਸੀਂ ਅਦਾਲਤ 'ਚ ਜਾਓ ਕਿ ਸਾਨੂੰ ਜਾਣ ਕੇ ਫੇਲ ਕੀਤਾ, ਅਦਾਲਤ ਕੰਪਿਊਟਰ ਵੀ ਮੰਗਾ ਲੇਗੀ ਤੇ ਪੇਪਰ ਵੀ ਮੰਗਾ ਲੇਗੀ, ਅਦਾਲਤ ਆਪੇ ਫੈਸਲਾ ਕਰ ਦੇਗੀ। ਅਗਰ ਜਾਣਬੁੱਝ ਕੇ ਤੁਹਾਨੂੰ ਉਹਨਾਂ ਨੇ ਫੇਲ ਕੀਤਾ ਤੇ ਤੁਹਾਨੂੰ ਇਕੱਲਾ ਪਾਸ ਨਹੀਂ ਕਰਨਗੇ, ਤੁਹਾਡੇ ਪੀਆਰ ਦੇ ਰਸਤੇ ਵੀ ਖੁੱਲ ਜਾਣਗੇ ਤੇ ਤੁਹਾਨੂੰ ਕਰੋੜਾਂ ਰੁਪਈਆ ਵੀ ਮਿਲੂਗਾ। ਤੇ ਧਰਨਾ ਲਾਉਣ ਦਾ ਕੀ ਫਾਇਦਾ? ਜੇ ਤੁਸੀਂ ਸੱਚੇ ਜੇ ਅਦਾਲਤ 'ਚ ਜਾਓ। ਬਾਹਰ ਪੱਤਰਕਾਰਾਂ ਨੂੰ ਇਹ ਕਹੀ ਜਾਣਾ ਕਿ ਪੱਤਰਕਾਰ ਰੇਸਿਸਟ ਆ, ਹੋਣਗੇ ਪੱਤਰਕਾਰ ਰੇਸਿਸਟ, ਪਰ ਉਹਨਾਂ ਦੀ ਗੱਲ ਦਾ ਜਵਾਬ ਤੇ ਆਈਲੈਟਸ ਕਰਕੇ ਆਏ ਆਪਾਂ, ਅੰਗਰੇਜ਼ੀ ਤੇ ਆਉਣੀ ਚਾਹੀਦੀ ਆ। ਅੰਗਰੇਜ਼ੀ ਸਹੀ ਚ ਉਹਨਾਂ ਦਾ ਜਵਾਬ ਦੇ ਦਿਓ ਵੀ ਸਾਨੂੰ ਇਹ ਗੱਲ ਦੇ ਸਾਰੇ ਲੋਕਾਂ ਨੂੰ ਨਾਲੇ ਪਤਾ ਲੱਗੇ। ਧਰਨਾ ਲਾਉਣ ਦੀ ਵੀਰੋ ਕੋਈ ਲੋੜ ਨਹੀਂ। ਸਲਾਹ ਜੇ ਕਿ ਕਰੋੜਪਤੀ ਬਣਨ ਦਾ ਮੌਕਾ ਆ ਗਿਆ ਜੇ, Canada ਦੀ ਸਿਟੀਜ਼ਨਸ਼ਿਪ ਵੀ ਮਿਲ ਜਾਣੀ ਜੇ। ਚੁੱਪ ਕਰਕੇ ਜਾਓ ਅਦਾਲਤ 'ਚ, ਅਦਾਲਤ ਨੇ ਤੁਹਾਨੂੰ ਪਾਸ ਵੀ ਕਰ ਦੇਣਾ।